ਆਹ ਤਿੰਨ ਚੀਜ਼ਾਂ ਬਹੁਤ ਹੀ ਘੱਟ ਲੋਕਾਂ ਕੋਲ ਇਕੱਠੀਆਂ ਹੁੰਦੀਆਂ ਨੇ। ਜੇਕਰ ਕੋਈ ਹੋਣ ਵੀ ਤਾਂ ਵਾਰੀ-ਵਾਰੀ ਸਿਰ ਹੁੰਦੀਆਂ ਨੇ, ਪਰ ਉਹਦੇ ਨਾਲ ਜ਼ਿੰਦਗੀ ਜੀਉਣ ਦਾ ਮਜ਼ਾ ਨਹੀਂ ਆਉਂਦਾ। ਜੇਕਰ ਸਾਡੇ ਕੋਲ ਤਿੰਨੇ ਚੀਜ਼ਾਂ ਇਕੱਠੀਆਂ ਹੋਣ ਤੇ ਸਾਨੂੰ ਇਹਨਾਂ ਦੀ ਕਦਰ ਵੀ ਕਰਨੀ ਚਾਹੀਦੀ ਤੇ ਜ਼ਿੰਦਗੀ ਦਾ ਆਨੰਦ ਵੀ ਲੈਣਾ ਚਾਹੀਦਾ ਹੈ, ਯਾਨੀ ਕਿ ਖੁਸ਼ੀਆਂ ਭਰੀ ਜ਼ਿੰਦਗੀ ਨੂੰ ਗੁਜ਼ਾਰਨਾ ਚਾਹੀਦਾ। ਪਰ ਤੁਸੀਂ ਕੀ ਵੇਖਿਆ ਕਿ ਬਹੁਤ ਘੱਟ ਲੋਕਾਂ ਕੋਲ ਇਹ ਤਿੰਨ ਇਕੱਠੀਆਂ ਚੀਜ਼ਾਂ ਹੁੰਦੀਆਂ ਨੇ। ਜਿਨ੍ਹਾਂ ਕੋਲ ਹੁੰਦੀਆਂ ਨੇ, ਉਹ ਕਦਰ ਵੀ ਬੜੀ ਕਰਦੇ ਨੇ, ਉਹ ਇਸ ਚੀਜ਼ ਦਾ ਮਾਣ ਵੀ ਨਹੀਂ ਕਰਦੇ, ਉਹ ਹੰਕਾਰ ਵੀ ਨਹੀਂ ਕਰਦੇ, ਸਗੋਂ ਰੱਬ ਸੋਹਣੇ ਦਾ ਸ਼ੁਕਰਾਨਾ ਕਰਦੇ ਆ। ਤੇ ਜਿਹੜੇ ਲੋਕ ਸ਼ੁਕਰਾਨਾ ਕਰਦੇ ਆ, ਫਿਰ ਕੁਦਰਤ ਉਹਨਾਂ ਤੇ ਹਮੇਸ਼ਾ ਮਿਹਰਬਾਨ ਰਹਿੰਦੀ ਆ। ਤੁਸੀਂ ਵੇਖਿਆ ਹੋਣਾ ਕਿ ਕਈ ਵਾਰ ਮਨੁੱਖ ਦੇ ਕੋਲ ਸਮਾਂ ਹੁੰਦਾ ਆ, ਜਿਵੇਂ ਆਪਾਂ ਛੋਟੀ ਉਮਰ 'ਚ ਹੁੰਦੇ, ਸਾਡੇ ਕੋਲ ਖੂਬ ਸਮਾਂ ਹੁੰਦਾ, ਲੇਕਿਨ ਸਾਡੇ ਕੋਲ ਪੈਸੇ ਦੀ ਕਮੀ ਹੁੰਦੀ, ਸਾਡੇ ਕੋਲ ਪੈਸੇ ਦੀ ਬਹੁਤ ਥੋੜ ਹੁੰਦੀ ਆ। ਸਿਹਤ ਵੀ ਬੇਸ਼ੱਕ ਸਾਡੀ ਹੁੰਦੀ ਆ, ਲੇਕਿਨ ਸਾਡੇ ਕੋਲ ਪੈਸਾ ਨਾ ਹੋਣ ਕਰਕੇ ਅਸੀਂ ਜ਼ਿੰਦਗੀ ਦਾ ਆਨੰਦ ਨਹੀਂ ਲੈ ਪਾਉਂਦੇ। ਫਿਰ ਕੀ ਹੁੰਦਾ, ਥੋੜਾ ਵੱਡੇ ਹੁੰਦੇ ਆ, ਸਾਡੇ ਕੋਲ ਸਮਾਂ ਵੀ, ਸਾਡੇ ਕੋਲ ਪੈਸਾ ਵੀ ਹੁੰਦਾ ਤੇ ਸਿਹਤ ਵੀ ਹੁੰਦੀ ਆ। ਫਿਰ ਸਾਡੇ ਕੋਲ ਦੋ ਚੀਜ਼ਾਂ ਆ ਜਾਂਦੀਆਂ ਨੇ ਬਹੁਤ ਸਾਰੇ ਲੋਕਾਂ ਦੇ ਕੋਲ, ਪਰ ਉਹਨਾਂ ਦੇ ਕੋਲ ਸਮਾਂ ਨਹੀਂ ਹੁੰਦਾ, ਕਿਉਂਕਿ ਉਹ ਬਹੁਤ ਮਿਹਨਤ ਕਰਦੇ ਨੇ, ਉਹ ਪੈਸਾ ਹੀ ਕਮਾਈ ਜਾਂਦੇ ਨੇ ਦਗੜ ਤਗੜ ਦਗੜ ਕਰਕੇ, ਜਿੰਨਾ ਵੀ ਇੱਧਰੋਂ ਕਮਾ, ਉੱਧਰੋਂ ਕਮਾ, 12-12 ਘੰਟੇ, 16-16 ਘੰਟੇ, ਤੇ ਕਈ ਹੋ ਸਕਦਾ ਕਈ ਉਹਨਾਂ ਪੂਰਾ ਦਿਨ ਵੀ ਲਾ ਦਿੰਦੇ ਹੋਣ। ਯਾਨੀ ਕਿ ਉਹ ਦੋ ਚੀਜ਼ਾਂ ਤੇ ਕੇਂਦਰਿਤ ਰਹਿੰਦੇ ਨੇ ਕਿ ਸਾਡਾ ਜਿਹੜੀ ਸਿਹਤ ਤੇ ਸਾਡੇ ਕੋਲ ਪੈਸਾ ਹੋਣਾ ਜਿਹੜਾ ਵਾ, ਇਹ ਦੋ ਚੀਜ਼ਾਂ ਹੈਗੀਆਂ ਨੇ, ਜਿਹਦੇ ਕਰਕੇ ਸਾਡੇ ਕੋਲ ਸਮਾਂ ਥੋੜਾ ਹੈ, ਅਸੀਂ ਸਮਾਂ ਆਪਣੀ ਜ਼ਿੰਦਗੀ ਨੂੰ ਗੁਜ਼ਾਰਨ ਤੇ ਨਹੀਂ ਖਰਚ ਕਰਦੇ। ਹੁਣ ਫਿਰ ਕੀ ਹੁੰਦਾ, ਜਿਵੇਂ ਉਮਰ ਬੀਤ ਜਾਂਦੀ ਆ, ਜਦੋਂ ਸਾਡੀ ਉਮਰ ਵੱਡੀ ਹੋ ਜਾਂਦੀ ਆ, ਫਿਰ ਸਾਡੇ ਕੋਲ ਬਹੁਤ ਸਾਰਾ ਸਮਾਂ ਹੁੰਦਾ, ਸਾਡੇ ਕੋਲ ਪੈਸਾ ਵੀ ਖੂਬ ਹੁੰਦਾ ਆ, ਸਾਡੇ ਕੋਲ ਦੋ ਚੀਜ਼ਾਂ ਫਿਰ ਆ ਜਾਂਦੀਆਂ ਨੇ। ਲੇਕਿਨ ਜਦੋਂ ਸਾਡੇ ਕੋਲ ਸਮਾਂ ਅਤੇ ਪੈਸਾ ਹੁੰਦਾ ਆ, ਉਦੋਂ ਸਾਡੇ ਕੋਲ ਸਿਹਤ ਨਹੀਂ ਹੁੰਦੀ। ਸਾਡੇ ਕੋਲ ਅਸੀਂ ਚੰਗਾ ਖਾ ਨਹੀਂ ਸਕਦੇ, ਚੰਗਾ ਪੀ ਨਹੀਂ ਸਕਦੇ, ਜਾਂ ਅਸੀਂ ਜ਼ਿੰਦਗੀ ਦੇ ਵਿੱਚ ਘੁੰਮਣ ਫਿਰਨ ਨਹੀਂ ਵਧੀਆ ਤਰੀਕੇ ਨਾਲ ਜਾ ਸਕਦੇ। ਅਸੀਂ ਦੂਜਿਆਂ ਤੇ ਨਿਰਭਰ ਹੋਣਾ ਸ਼ੁਰੂ ਹੋ ਜਾਂਦੇ, ਸਾਡਾ ਸਰੀਰ ਸਾਡਾ ਸਾਥ ਨਹੀਂ ਦਿੰਦਾ। ਅਸੀਂ ਸਾਰਾ ਕੁਝ ਆਪਣਾ ਸਮਾਂ ਅਤੇ ਜਿਹੜਾ ਅਸੀਂ ਉਹ ਪੈਸੇ ਦੇ ਚੱਕਰ ਦੇ ਵਿੱਚ ਸਿਹਤ ਵੀ ਖਰਾਬ ਕਰ ਬਹਿੰਦੇ ਹਾਂ। ਇਸ ਕਰਕੇ ਜਦੋਂ ਸਾਡੀ ਕੋਲ ਜ਼ਿੰਦਗੀ ਦਾ ਵਧੀਆ ਚੀਜ਼ ਹੋਵੇ ਨਾ, ਸਮਾਂ, ਪੈਸਾ ਤੇ ਸਿਹਤ, ਉਦੋਂ ਸਾਨੂੰ ਤਿੰਨਾਂ ਚੀਜ਼ਾਂ ਦੀ ਕਦਰ ਵੀ ਕਰਨੀ ਚਾਹੀਦੀ ਤੇ ਜ਼ਿੰਦਗੀ ਦਾ ਆਨੰਦ ਵੀ ਲੈਣਾ ਚਾਹੀਦਾ, ਜਿਉਣਾ ਚਾਹੀਦਾ। ਸਾਨੂੰ ਇਸ ਉਮਰ ਦੇ ਵਿੱਚ ਲੋਕਾਂ ਨਾਲ ਐਵੇਂ ਫਾਲਤੂ ਦੀ ਲੜਾਈ ਨਹੀਂ ਕਰਨੀ ਚਾਹੀਦੀ, ਪਰਿਵਾਰਾਂ 'ਚ ਝਗੜੇ ਨਹੀਂ ਕਰਨੇ ਚਾਹੀਦੇ। ਸਾਨੂੰ ਆਪਣੇ ਬੱਚਿਆਂ ਦੇ ਨਾਲ ਜ਼ਿੰਦਗੀ ਦਾ, ਆਪਣੀ ਫੈਮਿਲੀ ਦੇ ਨਾਲ ਆਪਣੀ ਜ਼ਿੰਦਗੀ ਦੇ ਹਰ ਪਲ ਨੂੰ ਮਾਣਨਾ ਚਾਹੀਦਾ। ਇਹ ਬਹੁਤ ਕੀਮਤੀ ਆ, ਕਿਉਂਕਿ ਉਸ ਤੋਂ ਬਾਅਦ ਜਦੋਂ ਸਾਡੇ ਕੋਲ ਪੈਸਾ ਹੋ ਗਿਆ ਜਾਂ ਸਾਡੇ ਕੋਲ ਸਮਾਂ ਬਹੁਤ ਹੋਇਆ, ਜਦੋਂ ਸਿਹਤ ਨਾ ਹੋਈ, ਫਿਰ ਸਾਨੂੰ ਬੜਾ ਦੁੱਖ ਹੋਣਾ ਕਿ ਅਸੀਂ ਸਾਰੀ ਜ਼ਿੰਦਗੀ ਪੈਸਾ ਕਮਾਉਣ ਦੇ ਚੱਕਰ 'ਚ ਹੀ ਬਰਬਾਦ ਕਰਕੇ ਬੈਠ ਗਏ, ਕਿਉਂਕਿ ਜ਼ਿੰਦਗੀ ਦੁਬਾਰਾ ਸਾਨੂੰ ਨਹੀਂ ਮਿਲਣੀ। ਆਓ ਆਪਾਂ ਇੱਧਰਲੇ ਬਾਰੇ ਵੀ ਸੋਚੀਏ। ਮੈਂ ਤੁਹਾਡਾ ਆਪਣਾ principal Bachittar Singh Tarsikka.